ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਸਾਰੇ ਅਹਿਮ ਫੈਸਲੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ, ਪੰਜਾਬ ਦੀ ਤਰੱਕੀ ਨੂੰ ਲੈ ਕੇ, ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਲਏ ਗਏ, ਜਿਨ੍ਹਾਂ ਵਿੱਚ ਸਭ ਤੋਂ ਅਹਿਮ ਤੇ ਇੰਪੋਰਟੈਂਟ ਮੈਂ ਜਿਹੜੇ ਨੇਗੇ, ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ।
rozkibaat ਦੇਖ ਰਹੇ ਦਰਸ਼ਕਾਂ ਦੇ ਲਈ ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਸਰਕਾਰ ਦੀ ਅੱਜ ਇੱਕ ਅਹਿਮ ਕੈਬਨਿਟ ਮੀਟਿੰਗ ਹੋਈ, ਜਿਸ ਦੀ ਮੀਟਿੰਗ ਦੇ ਵਿੱਚ ਕੁਝ ਵੱਡੇ ਅਹਿਮ ਫੈਸਲੇ ਲਏ ਗਏ ਤੇ ਉਹਨਾਂ ਤੇ ਮੋਹਰ ਲੱਗੀ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਸਾਰੀ ਜਾਣਕਾਰੀ ਬਾਰੇ ਗੱਲਬਾਤ ਕਰਾਂਗੇ। ਤਾਂ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜਿਹੜੇ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਜਿਹੜੇ ਵੱਡੇ ਫੈਸਲੇ ਕੀਤੇ ਗਏ ਨੇ, ਉਹਨਾਂ ਬਾਰੇ ਜਾਣਕਾਰੀ ਦਿੰਦੇ ਹੋਏ ਸਾਹਮਣੇ ਆਏ ਨੇ। ਤਾਂ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਬਨਿਟ ਦੇ ਵਿੱਚ ਮੋਹਰ ਲੱਗੀ ਹੈ ਫੈਸਲੇ ਨੂੰ, ਉਹ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ ਕਿ BBMB ਦੇ ਵਿੱਚ ਜਿਹੜੇ ਪੰਜਾਬ ਦੀ ਹਿੱਸੇਦਾਰੀ ਆ, ਪੰਜਾਬ ਦੇ ਜਿਹੜੇ ਇੰਪਲਾਈਜ਼ ਨੇ ਦਾ ਕੋਟਾ ਆ, ਉਹਨਾਂ ਨੂੰ ਸੈਪਰੇਟ ਕਾਰਡ ਦੇ ਕੇ ਜਿਹੜਾ ਕਿ ਉਹ ਬਣਾਇਆ ਜਾਵੇ। ਯਾਨੀ ਕਿ ਪਹਿਲੇ ਜਿਹੜੇ ਕਰਮਚਾਰੀ PSPCL ਜਾਂ ਫਿਰ ਡਿਪਾਰਟਮੈਂਟਾਂ ਤੋਂ ਡੈਪੂਟੇਸ਼ਨ ਦੇ ਰਾਹੀਂ 3000 ਦੇ ਕਰੀਬ ਜਿਹੜੀਆਂ ਅਸਾਮੀਆਂ ਦੱਸੀਆਂ ਜਾ ਰਹੀਆਂ ਨੇ ਪੰਜਾਬ ਦੇ ਹਿੱਸੇ ਦੀਆਂ। ਸੋ ਪੰਜਾਬ ਸਰਕਾਰ ਨੇ ਅੱਜ ਜਿਹੜੇ BBMB ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਇੱਕ ਵੱਖਰਾ ਕੈਡਰ ਜਿਹੜਾ ਕਿ ਉੱਥੇ ਬਣਾ ਦਿੱਤਾ ਆ। ਇਸ ਤੋਂ ਇਲਾਵਾ ਮੈਂ ਦੱਸਦੀ ਹਾਂ ਕਿ ਮਲੇਰਕੋਟਲਾ ਜਿਹੜਾ ਕਿ ਨਵਾਂ ਜ਼ਿਲ੍ਹਾ ਬਣਿਆ ਆ ਥੋੜ੍ਹੇ ਸਮੇਂ ਪਹਿਲਾਂ, ਤਾਂ ਪੰਜਾਬ ਸਰਕਾਰ ਦੇ ਵੱਲੋਂ ਉਸ ਜ਼ਿਲ੍ਹੇ ਦੇ ਵਿੱਚ ਖੇਡ ਵਿਭਾਗ ਦੀਆਂ ਤਿੰਨ ਨਵੀਆਂ ਅਸਾਮੀਆਂ ਦੀ ਵੀ ਰਚਨਾ ਕੀਤੀ ਗਈ ਹੈ, ਜਿਹੜੀ ਕਿ ਅੱਜ ਕੀਤੀ ਗਈ ਹੈ ਤੇ ਇਸ ਉੱਪਰ ਵੀ ਮੋਹਰ ਲੱਗੀ ਹੈ। ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਲਗਾਈ ਗਈਆਂ ਮੋਹਰਾਂ ਦੇ ਉੱਤੋਂ ਇਸ ਤੋਂ ਇਲਾਵਾ ਸਾਹਿਤਕਾਰਤਾ ਡਿਪਾਰਟਮੈਂਟ ਦੇ ਵਿੱਚ ਮਲੇਰਕੋਟਲਾ ਵਿਖੇ ਗੱਲ ਕਰ ਰਹੇ ਰਜਿਸਟਰਾਰ, ਸਬ ਰਜਿਸਟਰਾਰ ਤੇ ਇੰਸਪੈਕਟਰ ਦੀਆਂ 11 ਅਸਾਮੀਆਂ ਦੀ ਰਚਨਾ ਜਿਹੜੀ ਕਿ ਅੱਜ ਕੀਤੀ ਗਈ ਹੈ। ਇਸ ਤੋਂ ਇਲਾਵਾ ਦੋਰਾਹੇ ਵਿਖੇ ਜਿਹੜਾ ਕਿ ਸਿਵਲ ਹਸਪਤਾਲ ਆ, ਉੱਥੇ 51 ਜਿਹੜੀਆਂ ਕਿ ਨਵੀਆਂ ਅਸਾਮੀਆਂ ਦੀ ਵੀ ਰਚਨਾ ਕੀਤੀ ਗਈ ਹੈ। ਇਸ ਉੱਪਰ ਜਿਹੜੀ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਮੋਹਰ ਲੱਗੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਵੱਡਾ ਫੈਸਲਾ ਲਿਆ ਗਿਆ, ਜੇਕਰ ਗੱਲ ਕਰੀਏ ਤਾਂ ਡੈਂਟਲ ਟੀਚਿੰਗ ਫੈਕਲਟੀ ਦੀ ਜਿਹੜੀ ਕਿ ਰਿਟਾਇਰਮੈਂਟ ਅਤੇ ਏਜ ਦੇ ਉੱਤੇ ਹੈ, ਜਿਹੜਾ ਕਿ ਪਹਿਲਾਂ ਉਹ 62 ਸਾਲ ਹੁੰਦੀ ਸੀ ਤੇ ਹੁਣ ਉਸ ਨੂੰ ਵਧਾ ਕੇ 65 ਸਾਲ ਕੀਤਾ ਗਿਆ। ਯਾਨੀ ਕਿ ਹੁਣ ਡੈਂਟਲ ਟੀਚਿੰਗ ਫੈਕਲਟੀ ਜਿਹੜੀ ਕਿ ਰਿਟਾਇਰਮੈਂਟ ਏਜ ਆ, ਉਹ 65 ਸਾਲ ਹੋ ਗਈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ CDPO ਜਿਹੜੀਆਂ ਕਿ 16 ਅਸਾਮੀਆਂ ਨੇ, ਉਹਨਾਂ ਨੂੰ ਭਰਨ ਦਾ ਜਿਹੜਾ ਫੈਸਲਾ ਆ ਉਹ ਕੀਤਾ ਆ। PPSC ਰਾਹੀਂ ਜਿਹੜੀ ਕਿ ਅਸਾਮੀਆਂ ਨੇ ਉਹ ਭਰੀਆਂ ਜਾਣਗੀਆਂ। ਇਹ ਜਾਣਕਾਰੀ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਨੇ ਦਿੱਤੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਨੇ ਦੱਸਿਆ ਕਿ ਇੰਡਸਟਰੀ ਡਿਪਾਰਟਮੈਂਟ ਤੇ ਹਾਊਸਿੰਗ ਡਿਪਾਰਟਮੈਂਟ ਦੇ ਵਿੱਚ ਵੀ ਕੁਝ ਸੋਧਾਂ ਜਿਹੜੀਆਂ ਕਿ ਕੀਤੀਆਂ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਗਵਾਂਢਾਂ ਤੇ ਪੁੰਡਾਂ ਵੱਲੋਂ ਜਿਹੜੇ ਕਿ ਇੰਡਸਟਰੀਅਲ ਪਲਾਟ ਜਿਹੜੇ ਨੇ ਉਹ ਕੱਟੇ ਜਾਂਦੇ ਨੇ, ਉਹਦੀ ਜਿਹੜੀ ਵੈਰੀਫਿਕੇਸ਼ਨ ਦਾ ਜਿਹੜਾ ਆ ਉਹ ਪ੍ਰੋਸੈਸ ਅਲਾਉ ਕੀਤਾ ਗਿਆ। ਤੇ ਪੰਜਾਬ ਸਰਕਾਰ ਵੱਲੋਂ ਜੇਕਰ 2000 ਗਜ਼ ਤੱਕ ਦਾ ਕੋਈ ਵੀ ਪਲਾਟ ਆ ਤਾਂ ਘੱਟੋ ਘੱਟ ਉਹਦੇ ਚਾਰ ਹਿੱਸੇ ਯਾਨੀ ਕਿ 500 ਗਜ਼ ਤੱਕ ਜਿਹੜੀ ਵੈਰੀਫਿਕੇਸ਼ਨ ਉਹ ਕੀਤੀ ਜਾ ਸਕਦੀ ਹੈ। ਯਾਨੀ ਕਿ 2000 ਗਜ਼ ਦੇ ਜਿਹੜੇ ਚਾਰ ਪਲਾਟ ਜਿਹੜੇ ਕਿ ਕੱਟੇ ਜਾ ਸਕਦੇ ਨੇ, ਪਰ ਉਹ ਸ਼ਿਓਰ ਕਰਨਾ ਹੋਵੇਗਾ ਕਿ ਇਹਨਾਂ ਚਾਰ ਪਲਾਟਾਂ ਦੇ ਵਿੱਚ ਜਿਹੜੀ ਬੇਸ਼ੱਕ ਇੰਟਰ ਰਜਿਸਟ੍ਰੇਸ਼ਨ ਜਿਹੜੀ ਕਿ ਰੂਲਰਸ ਦੇ ਮੁਤਾਬਿਕ ਪੰਜਾਬ ਸਰਕਾਰ ਵੱਲੋਂ ਜਿਹੜੇ ਰੂਲ ਬਣਾਏ ਗਏ ਨੇ, ਉਹਨਾਂ ਦੇ ਨੋਟ ਜਾਰੀ ਕਰਕੇ ਉਹ ਉਸ ਤਰ੍ਹਾਂ ਪ੍ਰਾਪਰਟੀ ਡੀਲਰ ਦੇ ਰਾਹੀਂ ਜਿਹੜਾ ਕਿ 4000 ਸਕੁਏਅਰ ਫੁੱਟ ਤੱਕ ਦਾ ਘਰ ਬਣਾਉਣਾ ਹੈ, ਜਿਹੜਾ ਕਿ ਅਲਾਉ ਕਰ ਦਿੱਤਾ ਹੈ ਸਰਕਾਰ ਨੇ। ਇਸ ਦੇ ਉੱਪਰ ਵੀ ਜਿਹੜੀ ਅੱਜ ਦੀ ਕੈਬਨਿਟ ਮੀਟਿੰਗ ਦੇ ਉੱਤੇ ਮੋਹਰ ਲਗਾਈ ਹੈ। ਇਸ ਤੋਂ ਇਲਾਵਾ ਜਲੰਧਰ ਵਿਖੇ ਟ੍ਰੈਡੀਸ਼ਨਲ ਪ੍ਰਿੰਸੀਪਲ ਫੈਮਿਲੀ ਕੋਰਟ ਦੀਆਂ 6 ਅਸਾਮੀਆਂ ਦੀ ਵੀ ਰਚਨਾ ਕੀਤੀ ਗਈ ਹੈ, ਇਸ ਉੱਪਰ ਵੀ ਅੱਜ ਮੋਹਰ ਲੱਗੀ ਹੈ। ਯਾਨੀ ਕਿ ਮੁੱਖ ਮੰਤਰੀ ਨੇ ਜਿਹੜਾ ਕਿ ਅੱਜ ਫੈਸਲਾ ਲਿਆ। ਤਾਂ ਮੁੱਖ ਤੌਰ ਤੇ ਦੇਖੀਏ ਤਾਂ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਨਵੀਆਂ ਅਸਾਮੀਆਂ ਨੇ ਜਿਹੜੀਆਂ ਸਾਰੀਆਂ ਦੀ ਰਚਨਾ ਕੀਤੀ ਗਈ ਆ, ਤਾਂ ਜਿਹੜੀ ਕਿ ਭਰਨ ਦਾ ਫੈਸਲਾ ਪੰਜਾਬ ਸਰਕਾਰ ਨੇ ਵੱਖ-ਵੱਖ ਥਾਵਾਂ ਤੇ ਕੀਤਾ। ਇਸ ਤੋਂ ਇਲਾਵਾ ਜਿਹੜਾ ਵੱਡਾ ਫੈਸਲਾ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਨੇ ਦੱਸਿਆ ਕਿ ਲਿਆ ਗਿਆ, ਗੁਰੂ ਤੇਗ ਬਹਾਦਰ ਜੀ ਜਿਹੜੇ ਕਿ ਸ਼ਹੀਦੀ ਦਿਹਾੜਾ ਮਨਾਇਆ ਗਿਆ 350ਵਾਂ, ਉਸ ਨੂੰ ਲੈ ਕੇ 24 ਨਵੰਬਰ ਨੂੰ ਇੱਕ ਕਹਿ ਸਕਦੇ ਹਾਂ ਕਿ ਇੱਕ ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਬੁਲਾਇਆ ਜਾਵੇਗਾ, ਪਰ ਉਹ ਵਿਧਾਨ ਸਭਾ ਦੇ ਵਿੱਚ ਨਹੀਂ ਹੋਵੇਗਾ, ਉਹ ਅਨੰਦਪੁਰ ਸਾਹਿਬ ਵਿਖੇ ਜਿਹੜਾ ਬੁਲਾਇਆ ਗਿਆ ਆ। ਪੰਜਾਬ ਸਰਕਾਰ ਜਿਹੜੀ ਕਿ ਇਹ ਫੈਸਲਾ ਲਿਆ ਗਿਆ ਹੈ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਮਨਾਇਆ ਜਾਵੇਗਾ, 350ਵੇਂ ਸ਼ਹੀਦੀ ਦਿਹਾੜੇ ਨੂੰ, ਅਤੇ ਉਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਕੀਤਾ ਗਿਆ ਆ ਕਿ 24 ਨਵੰਬਰ 2025 ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਕਿ ਵਿਧਾਨ ਸਭਾ ਦਾ ਬੁਲਾਇਆ ਗਿਆ ਹੈ ਔਰ ਉਹ ਉਸ ਦੇ ਵਿੱਚ ਇੱਕ ਵੱਡੇ ਫੈਸਲੇ ਜਿਹੜੇ ਕਿ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਕੀਤੇ ਗਏ ਨੇ। ਸੋ ਮੈਂ ਆਸ ਕਰਦੀ ਹਾਂ ਅੱਜ ਦੀ ਵੀਡੀਓ ਦੇ ਅਪਡੇਟ ਤੁਹਾਨੂੰ ਵਧੀਆ ਲੱਗੇ ਹੋਣਗੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਦੇ ਰਾਹੀਂ ਵੀਡੀਓ ਬਹੁਤ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।